ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਗੁੱਡ ਮਾਰਨਿੰਗ ਜੀ। ਸਵੇਰ ਦੀ ਸ਼ੁਰੂਆਤ ਹੋਈ ਸੀਗੀ ਸਾਡੀ ਮਿੱਠੂ ਰਾਮ ਦੇ ਨਾਲ, ਰੂਮੀ ਦੇ ਨਾਲ। ਇਹਦਾ ਨਾਮ ਰੂਮੀ ਆ ਵੈਸੇ। ਤੇ ਇਹ ਇੱਥੇ ਬੈਠਾ ਸੀਗਾ ਤੇ ਇੱਧਰ ਜਿੰਮੀ ਸੁੱਤੀ ਪਈ ਸੀ। ਇਹਦੀਆਂ ਤਾਂ ਨੀਂਦਾਂ ਹੀ ਨਹੀਂ ਕਦੇ ਪੂਰੀਆਂ ਹੋਣੀਆਂ ਹੈਗੀਆਂ, ਸਾਰੀ ਰਾਤ ਸੁੱਤੀ ਰਹਿੰਦੀ ਆ, ਦਿਨੇ ਵੀ ਸੁੱਤੀ ਰਹਿੰਦੀ ਆ। ਤੇ ਇੱਥੇ ਆਪਾਂ ਆ ਗਏ ਸੀ ਜੀ ਕਿਚਨ ਦੇ ਵਿੱਚ। ਮੈਂ ਅੱਜ ਬਣਾ ਰਹੀ ਹਾਂ ਗੀ ਕੜ੍ਹੀ, ਜੋ ਕਿ ਮੇਰੀ ਫੇਵਰੇਟ ਆ। ਤੁਹਾਨੂੰ ਕਿਸ ਕਿਸ ਨੂੰ ਪਸੰਦ ਆ ਕੜ੍ਹੀ, ਕਮੈਂਟ ਕਰਕੇ ਜ਼ਰੂਰ ਦੱਸਿਓ। ਤੇ ਇੱਥੇ ਮੈਂ ਬੇਸਣ ਦਾ ਜਿਹੜਾ ਘੋਲ ਆ ਉਹ ਤਿਆਰ ਕਰ ਰਹੀ ਸੀ। ਪੁਰਾਣੇ ਪੈਕਟ ਦੇ ਵਿੱਚ ਥੋੜ੍ਹਾ ਜਿਹਾ ਸੀ ਤੇ ਫਿਰ ਮੈਂਨੇ ਨਿਊ ਜਿਹੜਾ ਪੈਕਟ ਆ ਉਹ ਓਪਨ ਕੀਤਾ ਤੇ ਉਹਦੇ ਵਿੱਚੋਂ ਪਾਇਆ। ਕੜ੍ਹੀ ਦੇ ਨਾਲ ਜਦੋਂ ਚੌਲ ਹੋ ਜਾਂਦੇ ਆ ਤਾਂ ਨਜ਼ਾਰਾ ਆ ਜਾਂਦਾ ਗਾ। ਤੇ ਇੱਥੇ ਗੋਦੀ ਦੇ ਵਿੱਚ ਹੁਨਰ ਵੀ ਆ ਗਿਆ ਸੀ, because mummy ਚੱਲ ਗਈ ਸੀ ਦੁਕਾਨ ਤੇ, ਇਹਨਾਂ ਨੇ ਜਾਣਾ ਸੀ ਬਰਨਾਲੇ ਸਮਾਨ ਲੈਣ ਤੇ ਦੁਕਾਨ ਤੇ ਕੋਈ ਹੈ ਨਹੀਂ ਸੀ। ਜਿਹੜਾ ਮੁੰਡਾ ਰੱਖਿਆ ਹੋਇਆ ਦੁਕਾਨ ਤੇ, ਉਹ ਵੀ ਅੱਜ ਛੁੱਟੀ ਤੇ ਸੀਗਾ ਤੇ ਇਸ ਕਰਕੇ ਮੰਮੀ ਚੱਲ ਗਈ ਸੀ ਦੁਕਾਨ ਤੇ, ਤੇ ਮੈਂ ਤੇ ਹੁਨਰ ਘਰੇ ਇਕੱਲੇ ਸੀ ਤੇ ਕੰਮ ਵੀ ਕਰਨਾ ਸੀ। ਇਸ ਲਈ ਕਦੇ ਇਹਨੂੰ ਹੁਨਰ ਨੂੰ ਗੋਦੀ ਚੱਕ ਲਿਆ, ਕਦੇ ਇਹ ਮੇਰੇ ਨਾਲ ਥੱਲੇ ਵੀ ਖੇਡ ਲੈਂਦਾ, ਬਹੁਤ ਕੋਆਪਰੇਟ ਕਰਦਾ ਮੈਨੂੰ ਬਹੁਤ। ਇਹਨੂੰ ਮਤਲਬ ਕਿ ਹੁਣ ਸਮਝ ਲੱਗ ਗਈ ਵੀ ਮੈਂ ਮੰਮਾ ਕੰਮ ਕਰਦੇ ਆ ਤੇ ਮੈਂ ਪਰੇਸ਼ਾਨ ਨਹੀਂ ਕਰਨਾ। ਬਹੁਤ ਸਿਆਣਾ ਹੋਈ ਜਾਂਦਾ ਗਾ ਤੇ ਜਿਉਂ-ਜਿਉਂ ਵੱਡਾ ਹੋਈ ਜਾਣਾ ਤੇ ਇਹਨੇ ਸਿਆਣਾ ਹੋਈ ਜਾਣਾ। ਤੇ ਇੱਥੇ ਲੱਸੀ ਵਗੈਰਾ ਮੈਂਨੇ ਜੱਗ 'ਚ ਕੱਢ ਲਈ ਸੀਗੀ ਤੇ ਵੀ ਜਿਹੜੀ ਮਤਲਬ ਕਿ ਕੜ੍ਹੀ ਦੇ ਵਿੱਚ ਪਾਉਣੀ ਆ, ਤੇ ਬਾਕੀ ਮੈਂਨੇ ਦੂਸਰੇ ਜੱਗ ਦੇ ਵਿੱਚ ਕੱਢ ਕੇ ਫਰਿੱਜ 'ਚ ਪਾਤੀ ਰੱਖਤੀ ਸੀਗੀ। ਤੇ ਇੱਥੇ ਮੈਂ ਹੁਨਰ ਨੂੰ ਦਿੱਤੇ ਥੋੜ੍ਹੇ ਜਿਹੇ ਚਨੇ ਵੀ ਥੋੜ੍ਹਾ ਜਿਹਾ ਖੇਡ ਲੱਗ ਜੂਗਾ ਇਹ, ਹੋਰ ਤਾਂ ਕੁਛ ਨਹੀਂ, ਖਾਣਾ ਤਾਂ ਇਹਨੇ ਕਿਹੜਾ ਆ, ਡੋਲਣਾ ਹੀ ਹੈਗਾ, ਜਿੰਮੀ ਤੇ ਆਲੀਆ ਨੂੰ ਹੀ ਖਵਾਉਣਾ ਗਾ। ਤੇ ਚਲੋ ਇੰਨੇ 'ਚ ਮੇਰਾ ਜਿਹੜਾ ਕੰਮ ਆ ਉਹ ਹੋ ਜੂਗਾ। ਇੱਥੇ ਮੈਂ ਕਰ ਰਹੀ ਸੀ ਬੇਸਣ ਦਾ ਜਿਹੜਾ ਘੋਲ ਆ ਉਹ ਤਿਆਰ, ਉਹਦੇ ਵਿੱਚ ਆਪਾਂ ਲੱਸੀ ਪਾਤੀ ਸੀਗੀ ਤੇ ਥੋੜ੍ਹੀ ਥੋੜ੍ਹੀ ਲੱਸੀ ਕਰਕੇ ਪਾਉਣੀ ਹੁੰਦੀ ਆ, ਇਕੱਠੀ ਨਹੀਂ ਪਾਉਂਦੀ ਹੁੰਦੀ, ਨਹੀਂ ਲਾਈਕ ਉਹ ਬਣ ਜਾਂਦੇ ਨੇ ਗੰਢਾਂ ਜਿਹੀਆਂ। ਤੇ ਫਿਰ ਮੈਂ ਕੱਢੀ ਮੇਥੀ, ਇਹਦੇ ਨਾਲ ਸਮੈਲ ਬਹੁਤ ਸੋਹਣੀ ਆਉਂਦੀ ਹੈ ਤੇ ਟੇਸਟ ਵੀ ਬਹੁਤ ਸੋਹਣਾ ਆਉਂਦਾ। ਇਹਨੂੰ ਹੱਥਾਂ ਨਾਲ ਇੱਦਾਂ ਮਸਲ ਕੇ ਮੈਂਨੇ ਪਾਈ ਤੇ ਇਹਦੇ ਨਾਲ ਬਹੁਤ ਸਵਾਦ ਬਣਦੀ ਆ। ਤੇ ਇਹ ਅਸੀਂ ਲੈ ਕੇ ਆਏ ਸੀਗੇ, ਸਾਲਾਸਰ ਗਏ ਸੀ ਜਦੋਂ, ਉਦੋਂ ਲੈ ਕੇ ਆਏ ਸੀਗੇ ਉੱਥੋਂ। ਤੇ ਵੈਸੇ ਤਾਂ ਇਹ ਮੰਮੀ ਘਰੇ ਰੱਖਦੇ ਨੇਗੇ ਮੇਥੀ ਮੂਥੀ, ਸੁੱਕੇ ਜਿਹੜੀਆਂ ਹੁੰਦੀਆਂ ਨੇ ਮੇਥੀ ਉਹ ਹੈ ਨਾ, ਮੰਮੀ ਘਰੇ ਇਹ ਇਹੋ ਜਿਹੀਆਂ ਚੀਜ਼ਾਂ ਰੱਖਦੇ ਨੇ because ਕੜ੍ਹੀ ਕੁੜੀ 'ਚ ਪਾਉਣ ਨੂੰ ਬਹੁਤ ਵਧੀਆ ਰਹਿੰਦੀਆਂ ਨੇ, ਬਹੁਤ ਸਵਾਦ ਬਣ ਜਾਂਦੀ ਆ। ਤੇ ਇੱਥੇ ਮੈਂ ਚੋਪ ਚੋਪਰ ਨਾਲ ਕਰਤਾ ਸੀਗਾ ਮਸਾਲਾ ਜਿਹੜਾ ਰੈਡੀ। ਤੇ ਇੱਥੇ ਮੇਰਾ ਚੋਪਰ ਆ ਜਿਹੜਾ ਇਹਦਾ ਧਾਗਾ ਲੱਫ ਗਿਆ, ਹੁਣ ਪਹਿਲੇ ਦਾ ਵੀ ਲੱਫ ਗਿਆ ਤੇ ਹੁਣ ਇਹ ਦੂਜੇ ਦਾ ਵੀ ਲੱਫ ਗਿਆ, ਤੇ ਇਹ ਫਿਰ ਮੈਂ ਫੜਾਤਾ ਹੁਨਰ ਨੂੰ। ਹੁਣ ਮੈਨੂੰ ਐਂ ਆ ਵੀ ਹੁਣ ਦੋਨੇ ਚੋਪਰ ਖਰਾਬ ਹੋ ਗਏ ਤੇ ਹੁਣ ਆਪਾਂ ਨੈਕਸਟ ਸ਼ਾਮ ਨੂੰ ਮਸ਼ਾ ਮਸਾਲਾ ਕਾਹਦੇ ਨਾਲ ਬਣਾਵਾਂਗੇ। ਹੋਰ ਕੀ ਯਾਰ, ਔਨਲਾਈਨ ਮੰਗਵਾਈ ਸੀਗੀ ਇਹ, ਹੁਣ ਕੁਆਲਿਟੀ ਨਹੀਂ ਵਧੀਆ ਆਈ ਜਾਂ ਕੀ ਨਹੀਂ ਵਧੀਆ ਆਇਆ ਇਹ ਤਾਂ ਰੱਬ ਜਾਣੇ। ਤੇ ਪਰ ਇਹਦੇ ਜਿਹੜੇ ਧਾਗੇ ਨੇਗੇ ਉਹ ਲੱਫ ਗਏ, ਹੁਣ ਇਹ ਕਿਸੇ ਕੰਮ ਦੇ ਨਹੀਂ ਹੈਗੇ। ਇਹਨਾਂ ਨਾਲ ਹੁਣ ਹੁਨਰ ਖੇਡਿਆ ਕਰੂਗਾ, ਉਹ ਧਾਗਾ ਖਿੱਚ ਲੈਂਦਾ ਇੱਦਾਂ ਕਰਕੇ ਤੇ ਖੇਡ ਲੱਗਿਆ ਰਹਿੰਦਾ ਗਾ। ਤੇ ਇੱਥੇ ਮੈਂਨੇ ਤੇਲ ਵਗੈਰਾ ਪਾਤਾ ਸੀਗਾ, I think ਪਾਉਣਾ ਸੀਗਾ ਹਾਲੇ ਤੇਲ ਕੁੱਕਰ ਦੇ ਵਿੱਚ ਸ਼ਾਇਦ ਪਾਣੀ ਸੀਗਾ, ਹਾਂਜੀ। ਤੇ ਤੇਲ ਵਗੈਰਾ ਮੈਂ ਹੁਣ ਪਾਇਆ। ਤੇਲ ਵਗੈਰਾ ਪਾ ਕੇ ਆਪਾਂ ਚੰਗੀ ਤਰ੍ਹਾਂ ਤੜਕਾ ਜਿਹੜਾ ਭੁੰਨ ਕੇ ਕੜ੍ਹੀ ਆ ਜਿਹੜੀ ਟੇਸਟੀ ਜਿਹੀ ਬਣਾ ਦਾਂਗੇ। ਵੈਸੇ ਅਸੀਂ ਕੜ੍ਹੀ ਦੇ ਵਿੱਚ ਪਹਿਲਾਂ ਪਕੌੜੇ ਵਗੈਰਾ ਤਲ ਕੇ ਬੇਸਣ ਦੇ ਬੇਸਣ ਦੇ ਵਿੱਚ ਨੂਣ ਤੇ ਮਿਰਚ ਪਾ ਕੇ।
ਮਤਲਬ ਪਕੌੜੇ ਬਣਾਉਂਦੇ ਹੁੰਦੇ ਹਾਂ ਅਤੇ ਮਟਰ ਵੀ ਪਾਉਂਦੇ ਹੁੰਦੇ ਹਾਂ, ਹਰੇ ਮਟਰ। ਪਰ ਅੱਜ ਮਤਲਬ ਕਿ ਐਂ ਸੀਗਾ ਵੀ ਹੁਨਰ ਵੀ ਆ ਕੋਲੇ ਅਤੇ ਮੈਂ ਇੰਨਾ ਕਰ ਨਹੀਂ ਸੀ ਸਕਦੀ ਇਕੱਲੀ ਜਾਣੀ, because ਬੱਚਾ ਵੀ ਉਹ ਹੁੰਦਾ, ਗੋ ਇਹਨੂੰ ਗੋਦੀ ਚੱਕ ਕੇ ਅਗਰ ਕਰਦੀ ਤਾਂ ਤੇਲ ਤੂਲ ਪੈਣ ਦਾ ਡਰ ਰਹਿੰਦਾ ਗਾ ਹੈ ਨਾ ਬੱਚੇ 'ਤੇ। ਤਾਂ ਕਰਕੇ ਮੈਨੇ ਅੱਜ ਸਿੰਪਲ ਹੀ ਬਣਾਈ, ਜਸਟ ਆਲੂ ਪਾਏ ਵਿੱਚ, ਮਟਰ ਵੀ ਹੈ ਨਹੀਂ ਸੀਗੇ ਘਰ ਅਤੇ ਮੈਂ ਆਲੂ ਪਾਏ। ਪਰ ਕਸਮ ਸੇ ਜਿੰਨੀ ਸਿੰਪਲ ਸੀਗੀ ਉਨੀ ਹੀ ਸਵਾਦ ਬਣੀ। ਇਸ ਵਾਰ ਕੜ੍ਹੀ ਮੇਰੀ ਮੇਰੇ ਹੱਥ ਦੀ ਬਣੀ ਮੈਨੂੰ ਬਹੁਤ ਜ਼ਿਆਦਾ ਸਵਾਦ ਲੱਗੀ ਅਤੇ ਇਹਨਾਂ ਨੇ ਵੀ ਅੱਜ ਤਾਰੀਫ ਕੀਤੀ। ਨਹੀਂ, ਇਹ ਖੁਦ ਨਹੀਂ ਕਰਦੇ ਹੁੰਦੇ, ਇਹਨਾਂ ਨੂੰ ਪੁੱਛਣਾ ਪੈਂਦਾ ਹੁੰਦਾ ਵੀ ਹਾਂ ਦਾਲ ਕਿਵੇਂ ਬਣੀ, ਸਬਜ਼ੀ ਕਿਵੇਂ ਬਣੀ, ਆਹ ਚੀਜ਼ ਕਿਵੇਂ ਬਣੀ, ਅਤੇ ਇਹ ਫੇਰ ਦੱਸਦੇ ਆ। ਪਰ ਇਸ ਵਾਰ ਇਹਨਾਂ ਨੇ ਇੱਕ ਚਮਚਾ ਜਦੋਂ ਖਾਧਾ ਅਤੇ ਇਹਨਾਂ ਨੇ ਆਪਣੇ ਆਪ ਆ ਜਿਹੜੀ ਮੇਰੀ ਤਾਰੀਫ ਕਰਤੀ ਅਤੇ ਮੈਨੂੰ ਸੱਚੀ ਬਹੁਤ ਖੁਸ਼ੀ ਮਿਲੀ। ਜਦੋਂ ਆਪਾਂ ਕੋਈ ਚੀਜ਼ ਬਣਾਉਂਦੇ ਹਾਂ ਜਾਂ ਆਪਾਂ ਕੋਈ ਵੀ ਕੰਮ ਕਰਦੇ ਹਾਂ ਹੈ ਨਾ, ਅਗਰ ਆਪਣੇ ਫੈਮਿਲੀ ਮੈਂਬਰਸ ਨੇਗੇ ਜਿਹੜੇ, ਉਹ ਇੱਕ ਵਾਰ ਆਪਾਂ ਨੂੰ ਇਹ ਚੀਜ਼ ਕਹਿ ਦੇਣ ਨਾ ਵੀ ਹਾਂ ਪੁੱਤ ਵੀ, ਲਾਈਕ ਪੁੱਤ ਕਹਿ ਲਓ ਜਾਂ ਕੁਛ ਵੀ ਫੈਮਿਲੀ ਮੈਂਬਰ, ਮੰਮੀ ਪਾਪਾ ਨੇ ਜਾਂ ਕੋਈ ਵੀ ਆ ਨਾ, ਆਪਣੇ ਭੈਣ ਭਰਾ ਕੁਛ ਵੀ ਆ, ਵੀ ਆਪਣੀ ਤਾਰੀਫ ਕਰ ਦੇਣ ਵੀ ਹਾਂ ਆਹ ਕੰਮ ਤੂੰ ਬਹੁਤ ਸੋਹਣਾ ਕੀਤਾ ਜਾਂ ਤੂੰ ਆਹ ਚੀਜ਼ ਅੱਜ ਬਹੁਤ ਸਵਾਦ ਬਣਾਈ, ਆਪਣਾ ਨਾ ਕੰਮ ਕਰਨ ਦਾ ਜਿਹੜਾ ਚਾਅ ਗਾ ਉਹ ਦੁੱਗਣਾ ਤਿੱਗਣਾ ਹੋ ਜਾਂਦਾ। ਆਪਾਂ ਹੋਰ ਮਨ ਲਾ ਕੇ ਕੰਮ ਕਰਦੇ ਹਾਂ ਵੀ ਹਾਂ ਸਾਰੇ ਜਿਹੜੇ ਮੇਰੇ ਕੰਮ ਦੀ ਕਦਰ ਪਾਉਂਦੇ ਹੈਗੇ ਹੈ ਨਾ, ਜਾਂ ਇਹਨਾਂ ਨੂੰ ਪਸੰਦ ਆਉਂਦਾ ਮੇਰਾ ਕੀਤਾ ਕੰਮ। ਜਦੋਂ ਆਪਣੀ ਕੋਈ ਆਪਾਂ ਕਿਸੇ ਲਈ ਇੰਨਾ ਕਰੀ ਜਾਈਏ ਕਰੀ ਜਾਈਏ ਅਤੇ ਆਪਾਂ ਆਪਣੀ ਆਪਣੀ ਕੋਈ ਫੇਰ ਵੀ ਤਾਰੀਫ ਨਹੀਂ ਕਰਦਾ, ਆਪਾਂ ਮਿਹਨਤ ਨਾਲ ਗਰਮੀ 'ਚ ਖੜ੍ਹ ਕੇ, ਠੰਡ 'ਚ ਖੜ੍ਹ ਕੇ ਖਾਣਾ ਬਣਾਉਂਦੇ ਹਾਂ ਅਤੇ ਆਪਣੀ ਕੋਈ ਵੀ ਆਪਾਂ ਜੀਅ ਨਾਲ ਬਣਾਉਂਦੇ ਹਾਂ, ਆਪਾਂ ਨੂੰ ਐਂ ਹੁੰਦਾ ਵੀ ਹਾਂ ਅੱਜ ਆਪਾਂ ਨੇ ਬਹੁਤ ਸਵਾਦ ਬਣਾਉਣਾ, ਅਤੇ ਆਪਣੀ ਕੋਈ ਤਾਰੀਫ ਨਾ ਨਾ ਕਰੇ ਅਤੇ ਬਹੁਤ ਦਿਲ ਨੂੰ ਇਹ ਚੀਜ਼ ਲੱਗਦੀ ਆ ਅਤੇ ਫਿਰ ਜਿੰਨੀ ਵੀ ਚੀਜ਼ ਸਵਾਦ ਬਣੀ ਹੁੰਦੀ ਹੈ ਨਾ, ਉਹ ਵੀ ਬੇਸੁਆਦੀ ਲੱਗਣ ਲੱਗ ਜਾਂਦੀ ਹੈਗੀ। ਅਤੇ ਮੇਰਾ ਕੰਮ ਇਹੀ ਆ, ਅਗਰ ਮੇਰੀ ਕੋਈ ਮਤਲਬ ਲਾਈਕ ਕਹਿ ਦੇਵੇ ਨਾ, ਹਾਂ ਖਾਸ ਕਰਕੇ ਇਹ ਕਹਿ ਦੇਣ ਜਾਂ ਘਰ ਦੇ ਮੰਮੀ ਪਾਪਾ ਕੋਈ ਵੀ ਕਹਿ ਦੇਵੇ ਹਾਂ ਅੱਜ ਆਹ ਚੀਜ਼ ਸਵਾਦ ਬਣੀ ਆ ਜਾਂ ਅੱਜ ਆਹ ਕੰਮ ਤੂੰ ਬਹੁਤ ਸੋਹਣਾ ਕੀਤਾ, ਅਤੇ ਮੇਰਾ ਨਾ ਜਿਹੜਾ ਕੰਮ ਕਰਨ ਦਾ ਚਾਅ ਗਾ ਉਹ ਦੁੱਗਣਾ ਤਿੱਗਣਾ ਹੋ ਜਾਂਦਾ ਗਾ। ਮੈਨੂੰ ਕੰਮ ਕਰਨ 'ਚ ਕਦੇ ਕੋਈ ਦਿੱਕਤ ਨਹੀਂ ਆਈ ਵੀ ਹਾਂ ਮੈਂ ਮੈਂ ਨਹੀਂ ਕੰਮ ਕਰਨਾ, ਮੈਂ ਇਹੀ ਕਰਾਂ, ਯੇ ਵੋ, ਮੈਨੂੰ ਇਹ ਚੀਜ਼ਾਂ ਕਦੇ ਨਹੀਂ ਫੀਲ ਹੋਈਆਂ। ਮੈਨੂੰ ਐਂ ਹੁੰਦਾ ਵੀ ਬਸ ਸਾਰੇ ਮੇਰੇ ਨਾਲ ਹੱਸ ਖੇਡ ਕੇ ਬੋਲੀ ਜਾਣ, ਸਾਰੇ ਮੈਨੂੰ ਪਿਆਰ ਨਾਲ ਬੁਲਾਈ ਜਾਣ, ਇਹ ਹੋ ਗਏ ਮੰਮੀ ਪਾਪਾ ਹੋ ਗਏ ਅਤੇ ਮੰਮੀ ਡੈਡੀ ਹੋ ਗਏ, ਅਤੇ ਮੈਨੂੰ ਕੋਈ ਪਰੇਸ਼ਾਨੀ ਨਹੀਂ ਹੈਗੀ। ਮੈਨੂੰ ਬਸ ਇਹ ਹੁੰਦਾ ਵੀ ਸਾਰੇ ਮੈਨੂੰ ਨਾ ਪਿਆਰ ਨਾਲ ਬੁਲਾਉਣ ਬਸ। ਜਿੰਨਾ ਮੈਨੂੰ ਸਾਰੇ ਪਿਆਰ ਨਾਲ ਬੁਲਾਉਂਦੇ ਆ, ਉਨਾ ਨਾ ਮੈਂ ਖੁਸ਼ ਰਹਿੰਦੀ ਹਾਂ, ਉਨਾ ਮੇਰਾ ਕੰਮ ਕਰਨ ਨੂੰ ਵੱਧ ਜੀਅ ਕਰਦਾ। ਮੈਨੂੰ ਕੰਮ ਕਰਨ ਤੋਂ ਕੋਈ ਵੀ ਉਹ ਨਹੀਂ ਹੈਗਾ ਵੀ ਹਾਏ ਮੈਨੂੰ ਕੰਮ ਕਰਨਾ ਪੈਂਦਾ, ਜਾਂ ਮੈਨੂੰ ਕੋਈ ਕੋਈ ਵੀ ਕੰਮ ਕਰਨ ਤੋਂ ਛੋਟਾ ਵੀ ਫੀਲ ਨਹੀਂ ਹੁੰਦਾ ਹੈਗਾ। ਮੈਨੂੰ ਸਗੋਂ ਦੀ ਐਂ ਹੁੰਦਾ ਵੀ ਸਾਰਾ ਕੰਮ ਆ ਜਿਹੜਾ ਮੈਂ ਕਰਾਂ, ਵੀ ਮੰਮੀ ਨੂੰ ਕੋਈ ਕੰਮ ਕਰਨਾ ਨਾ ਪਵੇ। ਅਤੇ ਇਹ ਚੀਜ਼ ਮੈਂ ਬਹੁਤ ਕੋਸ਼ਿਸ਼ ਕਰਦੀ ਹੁੰਦੀ ਹਾਂ, ਪਰ ਫਿਰ ਵੀ ਮੰਮੀ ਨਾ ਵਿੱਚ ਹੱਥ ਪੱਲਾ ਮਾਰ ਜਾਂਦੇ ਹੈਗੇ। ਮਤਲਬ ਹੁੰਦਾ ਨਾ ਲਾਈਕ ਉਹਨਾਂ ਨੇ ਸਾਰੀ ਉਮਰ ਆਪਦੀ ਜ਼ਿੰਦਗੀ ਭਰ ਕੰਮ ਕੀਤਾ ਗਾ, ਤਾਂ ਇੱਕ ਔਰਤ ਦਾ ਜਿਹੜਾ ਮਤਲਬ ਟਿੱਕੇ ਬੈਠਣਾ ਔਖਾ ਹੋ ਜਾਂਦਾ। ਅਤੇ ਆਪਾਂ ਜਦੋਂ ਇਸ ਉਮਰ 'ਚ ਜਾਵਾਂਗੇ, ਹੁਣ ਦੇਖੋ ਆਪਾਂ ਇੰਨਾ ਕੰਮ ਕਰਦੇ ਹਾਂ ਅਤੇ ਜਦੋਂ ਆਪਣੀਆਂ ਨੂੰਹਾਂ ਆ ਗਈਆਂ ਜਾਂ ਆਪਾਂ ਬਜ਼ੁਰਗ ਹੋ ਗਏ ਹੈ ਨਾ, ਅਤੇ ਉਦੋਂ ਉਹ ਕੰਮ ਧੰਦਾ ਕਰਨਗੀਆਂ ਜਾਂ ਕੁਛ ਵੀ ਆ ਹੈ ਨਾ, ਫਿਰ ਵੀ ਆਪਾਂ ਨੂੰ ਐਂ ਹੋਇਆ ਕਰੂਗਾ ਵੀ ਆਪਾਂ ਕਰੀਏ ਹੈ ਨਾ ਕੰਮ, ਥੋੜ੍ਹਾ ਬਹੁਤ ਹੋਵੇ ਚਾਹੇ ਵੀ ਆਪਾਂ ਕੰਮ ਕਰੀਏ। ਅਤੇ ਉਹੀ ਚੀਜ਼ ਹੋ ਜਾਂਦੀ ਹੈ ਜਿਹਦੇ ਬੰਦੇ ਨੇ ਨਾ ਜ਼ਿੰਦਗੀ 'ਚ ਕੰਮ ਕੀਤਾ ਹੁੰਦਾ ਉਮਰ ਭਰ, ਮਿਹਨਤੀ ਹੁੰਦਾ ਜਿਹੜਾ ਬੰਦਾ, ਅਤੇ ਉਹ ਕਦੇ ਵੀ ਮਤਲਬ ਟਿਕ ਕੇ ਜਾਂ ਸ਼ਾਂਤੀ ਨਾਲ ਜਾਂ ਐਂ ਕਹਿ ਦਈਏ ਵੀ ਹਾਂ ਬੈੱਡ 'ਤੇ, ਉਹ ਉਹਦੇ ਲਈ ਉਹ ਚੀਜ਼ ਮੁਸ਼ਕਿਲ ਹੋ ਜਾਂਦੀ ਹੈਗੀ। ਅਤੇ ਐਵੇਂ ਮੇਰੇ ਇੱਧਰਲੇ ਮੰਮੀ ਨੇ ਅਤੇ ਐਵੇਂ ਜਿਹੜੇ ਮੇਰੇ ਮੰਮੀ ਨੇਗੇ ਉਹ ਨੇਗੇ। ਉੱਧਰਲੇ ਮੰਮੀ ਤਾਂ ਦੇਖੋ ਵੀ ਇੱਕ ਮਿੰਟ ਵੀ ਉਹ ਟਿਕਦੇ ਨਹੀਂ। ਮੰਮੀ ਨੂੰ ਨਾ ਮਤਲਬ ਮੰਮੀ ਨੇ ਨਾ ਮੇਰੀ ਉੱਧਰਲੀ ਨੇ ਕੂਚ ਕੂਚ ਕਰੀ ਜਾਣੀ ਹੈਗੀ। ਸਿਖਰ ਦੁਪਹਿਰੇ ਵੀ ਕਈ ਵਾਰ ਲੱਗੇ ਰਹਿਣਾ ਅਤੇ ਕਈ ਵਾਰ ਅਸੀਂ ਭੈਣਾਂ ਉਹਨੂੰ ਬਹੁਤ ਕਹਿੰਦੇ ਹਾਂ ਵੀ ਤੂੰ ਨਾ ਸਵੇਰੇ ਸ਼ਾਮ ਕੰਮ ਕਰ ਲਿਆ ਕਰ, ਤੂੰ ਜਿਹੜੀਆਂ ਸਫਾਈਆਂ ਕਰਨੀਆਂ ਹੁੰਦੀਆਂ ਨੇ ਤੂੰ ਦੁਪਹਿਰੇ ਨਾ ਕਰਿਆ ਕਰ, ਧੁੱਪ ਹੁੰਦੀ ਹੈਗੀ, ਬਿਮਾਰ ਹੋ ਜਾਏਂਗੀ। ਠੀਕ ਹੈ, ਅਤੇ ਬਿਮਾਰ ਹੋਈ ਵੀ ਆ। ਪਿੱਛੇ ਜੇ ਕੁਛ ਕੁ ਦਿਨ ਪਹਿਲਾਂ ਅਸੀਂ ਪਤਾ ਲੈ ਕੇ ਆਏ ਸੀ ਜਾ ਕੇ ਅਤੇ ਮੰਮੀ ਨੇ ਕਣਕ ਵਗੈਰਾ ਜਿਹੜੀ ਆ ਧੋਤੀ, ਧੁੱਪ 'ਚ ਧੋਤੀ ਅਤੇ ਉਹ ਕਹਿੰਦੇ ਹੁੰਦੇ ਆ ਨਾਲ ਠੰਡਾ ਪਾਣੀ ਪੀ ਗਏ ਅਤੇ ਗਰਮ ਸਰਦ ਹੋ ਗਏ ਅਤੇ ਬਿਮਾਰ ਹੋ ਗਏ, ਹੈ ਨਾ। ਮਤਲਬ ਲਾਈਕ ਜਦੋਂ ਇਹ ਉਮਰ 'ਚ ਬੰਦਾ ਵਗ ਜਾਂਦਾ ਤਾਂ ਉਹਨੂੰ ਕੰਮ ਦੀ ਬਜਾਏ ਨਾ ਆਪਦੀ ਸਿਹਤ ਵੱਲ ਧਿਆਨ ਦੇਣਾ ਚਾਹੀਦਾ। ਯਾਰ ਕੰਮ ਧੰਦੇ ਤਾਂ ਕਰਨ ਨੂੰ ਹੈਗੇ ਆ, ਹੈ ਨਾ, ਅਤੇ ਪਰ ਉਹਨਾਂ ਨੂੰ ਆਪਦੀ ਸਿਹਤ ਵੱਲ ਧਿਆਨ ਦੇਣਾ ਚਾਹੀਦਾ। ਅਤੇ ਪਰ ਉੱਧਰਲੇ ਮੇਰੇ ਮੰਮੀ ਇਕੱਲੇ ਹੋਣ ਕਰਕੇ, ਦੇਖੋ ਸਾਡੇ ਭਾਈ ਨਹੀਂ ਨਾ ਕੋਈ, ਅਤੇ ਇਕੱਲੇ ਹੋਣ ਕਰਕੇ ਉਹਨਾਂ ਨੂੰ ਮਤਲਬ ਜੋ ਵੀ ਆ ਉਹਨਾਂ ਨੇ ਖੁਦ ਕਰਨਾ, ਹੈ ਨਾ, ਘੱਟ ਕਰ ਲੈਣ, ਵੱਧ ਕਰ ਲੈਣ, ਉਹਨਾਂ ਦੀ ਜ਼ਿੰਦਗੀ 'ਚ ਤਾਂ ਆਰਾਮ ਹੈ ਨਹੀਂ ਗਾ। ਨਾ ਉਹਨਾਂ ਨੂੰ ਪਹਿਲਾਂ ਕਦੇ ਮਿਲਿਆ, ਨਾ ਉਹਨਾਂ ਨੂੰ ਕਹਿੰਦੇ ਹੁੰਦੇ ਅੱਗੇ ਜਾ ਕੇ ਕਦੇ ਮਿਲਣਾ। ਅਤੇ ਥੋੜ੍ਹਾ ਜਿਹਾ ਮਨ ਭਰ ਆਇਆ।
ਬਸ ਰੱਬ ਨੂੰ ਨਾ।
ਇੱਕ ਦੁਆ ਗੀ ਜਿਹੜੀ ਦਿਲੋਂ ਕਰਨਾ ਚਾਹੁੰਦੀ ਹਾਂ ਵੀ ਰੱਬਾ ਸਭ ਨੂੰ ਨਾ ਭਾਈ ਦੇਈਂ ਤੂੰ, ਕਿਸੇ ਨੂੰ ਵੀ ਭਾਈ ਤੋਂ ਵਾਂਝਾ ਨਾ ਰੱਖੀ। ਧੀਆਂ ਤਾਂ ਆਪਦੇ ਘਰ ਚਲੀਆਂ ਜਾਂਦੀਆਂ ਨੇ, ਮਾਂ ਪਿਓ ਨੂੰ ਸਾਂਭਣ ਵਾਲਾ ਇੱਕ ਪੁੱਤ ਹੀ ਹੁੰਦਾ, ਇੱਕ ਨੂੰਹ ਹੀ ਹੁੰਦੀ ਆ, ਹੈ ਨਾ। ਅਤੇ ਉਹ ਤੂੰ ਸਭ ਨੂੰ ਦੇਈ, ਜਿਹੜਾ ਦੁੱਖ ਵੀ ਹੈ ਨਾ ਸਾਨੂੰ ਮਿਲਿਆ ਉਹ ਕਿਸੇ ਨੂੰ ਨਾ ਮਿਲੇ। ਅਤੇ ਇਹ ਚੀਜ਼ ਸਾਨੂੰ ਅੰਦਰ ਹੀ ਅੰਦਰ ਤਿੰਨੇ ਭੈਣਾਂ ਨੂੰ ਬਹੁਤ ਖਾਂਦੀ ਰਹਿੰਦੀ ਆ ਵੀ ਅਸੀਂ ਸਾਡੀ ਮਾਂ ਦੇ ਲਈ ਕੁਛ ਨਹੀਂ ਕਰ ਪਾ ਰਹੀਆਂ। ਦੇਖੋ ਆਪਦਾ ਘਰ ਉਹ ਵੀ ਨਹੀਂ ਛੱਡਿਆ ਜਾ ਸਕਦਾ, ਹੈ ਨਾ। ਕੀ ਕਰੀਏ, ਇਹਨਾਂ ਨਾਲ ਇਹਨਾਂ ਇਹਨਾਂ ਲਈ ਵੀ ਅਸੀਂ ਆਂਗੇ ਅਤੇ ਉਹਦੇ ਲਈ ਵੀ ਅਸੀਂ ਹਾਂ, ਪਰ ਕੀ ਕਰੀਏ, ਜਦੋਂ ਇੱਕ ਧੀ ਦਾ ਵਿਆਹ ਹੋ ਜਾਂਦਾ ਉਹਨੂੰ ਪੇਕਿਓਂ ਵੱਧ ਸਹੁਰੇ ਦੇਖਣੇ ਪੈਂਦੇ ਆ, ਹੈ ਨਾ। ਇਹ ਤਾਂ ਸਮਾਜ ਆ, ਸਮਾਜ ਦੀ ਮੰਨਣੀ ਪੈਂਦੀ ਆ। ਪਰ ਫਿਰ ਵੀ ਕਹਿ ਅਰਦਾਸ ਆ ਵੀ ਰੱਬਾ ਜੋ ਤੂੰ ਸਾਡੇ ਨਾਲ ਕੀਤਾ, ਦੇਖ ਪਿਓ ਵੀ ਖੋਹ ਲਿਆ ਅਤੇ ਮਾਂ ਇਕੱਲੀ ਰਹਿ ਗਈ, ਵੀ ਉਹ ਕਿਸੇ ਹੋਰ ਨਾਲ ਕਦੇ ਵੀ ਨਾ ਹੋਵੇ।